ਹਾਂਜੀ, ਕੀ ਹਾਲ ਆ ਜੀ ਸਾਰਿਆਂ ਦੇ? ਹਾਂਜੀ, 3 ਜੁਲਾਈ 2024 ਦੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਆਏ ਜੀ। ਜੇ ਕਿਸੇ ਵੀਰ ਨੇ ਜੀ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠ ਆਪਣਾ ਨੰਬਰ ਚੱਲੀ ਜਾਂਦਾ, ਇਸ ਨੰਬਰ 'ਤੇ WhatsApp ਵੀ ਕਰ ਸਕਦੇ ਹਾਂ ਅਤੇ ਕਾਲ ਕਰਕੇ ਵੀ ਦੱਸ ਸਕਦੇ ਹਾਂ ਜੀ। ਹਾਂਜੀ, ਪਹਿਲੀ ਬਾਜੀ ਆ ਗਈ 3 ਜੁਲਾਈ 2024, ਪਿੰਡ ਵਾੜਾ ਜਵਾਹਰ ਸਿੰਘ ਵਾਲਾ। 1200 ਮੁੱਢ ਸੀਗਾ ਜੀ, 70 ਉੱਡੇ ਸੀ। 7 ਵਜੇ ਬਾਜੀ ਨਿਬੜੀ, ਅੱਠਾਂ 'ਚ ਹੋ ਗਈ ਸੀਗੀ ਜੀ ਸਾਂਝੀ। ਰਮਣਾ ਭੱਬਾ ਲੰਡਾ, ਕੇਵਲ ਜੈਦ, ਸੋਢੀ ਲੋਪੋ, ਕਾਲਾ ਜੈਦ, ਬਾਬਾ ਕਰਮਿੱਤੀ, ਗਿੱਲ ਚੋਟੀਆਂ, ਸਾਹਿਬ ਕੈਨੇਡਾ, ਸਾਹਿਬਜੋਤ ਜੈਦ ਜੀ। ਇਹਨਾਂ ਅੱਠਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਜੀ। ਦੂਜਾ ਪਿੰਡ ਆ ਗਿਆ ਜੀ, ਪਿੰਡ ਆ ਗਿਆ ਹਾਕੂ ਵਾਲਾ। 36 ਉੱਡੇ ਸੀਗੇ ਜੀ, 1100 ਮੁੱਢ ਨੂੰ। 3:35 ਤੇ ਬਾਜੀ ਨਿਬੜੀ ਜੀ। ਚਾਰਾਂ 'ਚ ਹੋ ਗਈ ਸੀਗੀ ਜੀ ਸਾਂਝੀ। ਲਾਲੀ ਸਰਪੰਚ ਕਿੱਲਿਆਂ ਵਾਲੀ, DC ਡੱਬ ਵਾਲੀ, ਗੁਰਜੀਤ ਸਹਿਣਾ, ਕੁਲਵੀਰ ਮਿਠੜੀ ਜੀ। ਇਹਨਾਂ ਚਾਰਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ ਜੀ। 3 ਜੁਲਾਈ ਦੀ ਅਪਡੇਟ ਸੀ ਇਹ ਵੀ। ਫਿਰ ਆ ਗਿਆ ਜੀ ਪਿੰਡ ਆਸ਼ਾਹੂਰ ਜਲੰਧਰ ਜੀ। 49 ਉੱਡੇ ਸੀਗੇ ਜੀ, 1200 ਮੁੱਢ ਨੂੰ। ਨੌ ਕਬੂਤਰਾਂ ਨੇ 7 ਦਾ ਟਾਈਮ ਕੀਤਾ ਜੀ। ਪਹਿਲਾ ਨੰਬਰ ਬਣਾਇਆ ਦੀਪਾ ਦੋਸਾਂਝ, ਪੱਖਾ ਪਲੱਸ ਸਾਂਝੀ। ਦੂਜਾ ਨੰਬਰ ਬਣਾਇਆ ਜੀ ਜੋਤੀ ਭਾਰ ਸਿੰਘਪੁਰ, ਕੱਪ ਪਲੱਸ ਸਾਂਝੀ। ਤੀਜਾ ਨੰਬਰ ਬਣਾਇਆ ਜੀ ਲਾਭ ਚਹੇੜੂ। ਚੌਥਾ ਗੁਰਵਿੰਦਰ ਸਕੋਪਰ। ਫਿਰ ਸੀਗਾ ਜੀ ਦੀਪਾ ਲਸਾਣਾ, ਹੈਪੀ ਕੋਸਲਾ ਅਤੇ ਸੌਰਵ ਜੋਹਲ ਜੀ। ਇਹਨਾਂ ਸੱਤਾਂ ਦੇ ਨਾਂ ਸੀਗੇ, ਨੌਆਂ 'ਚ ਹੋ ਗਈ ਸੀਗੀ ਸਾਂਝੀ ਅਤੇ ਬਾਕੀਆਂ ਦੇ ਆਪਣੇ ਕੋਲ ਨਾਂ ਨਹੀਂ ਆਏ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।